ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਹੈ, ਸਵੇਰ ਦੇ 8 ਵੱਜ ਚੁੱਕੇ ਆ। ਅੱਜ ਚਾਹ ਪਾਣੀ ਦਾ ਕੰਮ ਵੀ ਲੇਟ ਹੀ ਸੀਗਾ ਕਿ ਬੱਚੇ ਤਾਂ ਹਲੇ ਵੀ ਢੰਗ ਨਾਲ ਉੱਠੇ ਨਹੀਂ। ਮੈਂ ਕਿਹਾ ਚਲੋ ਤਿਆਰੀ ਕਰਕੇ ਰੱਖ ਲਵਾਂ ਤੇ ਅੱਜ ਸੰਡੇ ਨੂੰ ਆਲੂ ਦੇ ਪਰੌਂਠੇ ਬਣਨੇ ਆ। ਆਲੂ ਮੈਂ ਉਬਾਲ ਲਏ ਸੀਗੇ ਤੇ ਹੁਣ ਇਹਨਾਂ ਨੂੰ ਛਿੱਲ ਕੇ ਇਹਨਾਂ ਨੂੰ ਕੱਦੂਕਸ ਕਰਕੇ ਰੱਖ ਦੂੰਗੀ। ਫਿਰ ਆਪਣਾ ਝਾੜੂ ਪੋਚਿਆਂ ਦਾ ਕੰਮ ਨਿਬੇੜ ਕੇ ਐਂਡ 'ਚ ਬਣਾ ਲੂੰਗੀ ਬ੍ਰੇਕਫਾਸਟ। ਇੰਨੇ ਨੂੰ ਹੋਰ ਕੰਮ ਹੋ ਜਾਂਦਾ। ਇਸ ਟਾਈਮ ਮੈਂ ਫ੍ਰੀ ਸੀਗੀ, ਬੱਚੇ ਨਾਲੇ ਬਿਸਤਰੇ ਵਗੈਰਾ ਸੈੱਟ ਕਰਨੇ ਆ, ਤਾਂ ਕਰਕੇ ਪਹਿਲਾਂ ਮੈਂ ਕਿਹਾ ਚਲ ਆਲੂਆਂ ਦਾ ਕੰਮ ਕਰ ਲਈਏ। ਰਾਤ ਦਾ ਟਾਈਮ ਹੈ ਜੀ ਤੇ ਮੈਂ ਯੋਗਾ ਕਰਨ ਗਈ ਸੀਗੀ। ਆਹ ਦੇਖੋ ਅੱਖ ਦਾ ਹਾਲ, ਪਤਾ ਨਹੀਂ ਕਿਆ ਲੜ ਗਿਆ ਬਾਈ ਉੱਥੇ ਤੇ ਪੂਰਾ ਸੋਜਾ ਆ ਚੁੱਕਿਆ ਅੱਖ ਤੇ। ਮੈਡੀਸਿਨ ਵੈਸੇ ਮੈਂ ਮੰਗਵਾ ਚੁੱਕੀ ਹੈ, ਦਿੱਤੀ ਹੈ, ਪਰ ਫਿਰ ਵੀ ਅੱਖ ਪੂਰੀ ਸੁੱਜ ਚੁੱਕੀ ਹੈ, ਪਤਾ ਨਹੀਂ ਕਿਆ ਹੋ ਗਿਆ ਬਾਈ। ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਹੈ, ਮੰਗਲਵਾਰ ਦੀ ਸਵੇਰ ਹੈ। ਹਲੇ ਵੀ ਅੱਖ 'ਚ ਖਾਸ ਫਰਕ ਨਹੀਂ ਪਿਆ, ਮੈਡੀਸਿਨ ਵੀ ਲਈ ਸੀਗੀ, ਫੇਰ ਵੀ ਨਾ ਹਲੇ ਸੋਜਾ ਏ। ਸਵੇਰੇ ਜ਼ਿਆਦਾ ਲੱਗਦਾ ਸੀਗਾ, ਹੁਣ ਮੈਂ ਨਹਾ ਨੂਹ ਲਈ, ਹੁਣ ਥੋੜ੍ਹਾ ਜਿਹਾ ਘੱਟ ਲੱਗਦਾ ਏ, ਪਰ ਹਲੇ ਵੀ ਹੈਗਾ ਸੋਜਾ। ਦੇਖੋ ਕਿੰਨੇ ਜ਼ਹਿਰੀਲੇ ਮੱਛਰ ਲੜਿਆ, ਪਤਾ ਨਹੀਂ ਭਾਈ ਕੀੜੀ ਲੜੀ, ਮੈਂ ਦੇਖਿਆ ਹੀ ਹੈ ਨਹੀਂ, ਕਿਉਂਕਿ ਜਿਸ ਟਾਈਮ ਯੋਗਾ ਕਰ ਰਹੇ ਤੇ ਮੈਂ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਵੀ ਮੇਰੇ ਕਿਆ ਲੜਿਆ, ਨਾ ਮੇਰੇ ਤਕਲੀਫ ਹੋਈ ਉਸ ਟਾਈਮ। ਤੋ ਉਹ ਤੋਂ ਬਾਅਦ ਜਦ ਮੈਨੂੰ ਥੋੜ੍ਹਾ ਥੋੜ੍ਹਾ ਸੋਜਾ ਜਿਹਾ ਮਹਿਸੂਸ ਹੋਣ ਲੱਗ ਗਿਆ ਤਾ, ਤੇ ਪਰ ਜਦ ਮੈਂ ਘਰ ਆਈ ਫਿਰ ਹੋਰ ਜ਼ਿਆਦਾ ਸੋਜਾ ਹੋ ਗਿਆ ਤਾ। ਮੈਂ ਰਾਤ ਇਹ ਮੈਡੀਸਿਨ ਮੰਗਵਾ ਲਈ ਸੀਗੀ, ਉਹਦੇ ਨਾਲ ਥੋੜ੍ਹਾ ਜਿਹਾ ਜਾਣੀ ਕਿ ਮੈਨੂੰ ਜਿਹੜਾ ਪੇਨ ਜਿਹਾ ਹੋਣ ਲੱਗਿਆ ਤਾ ਨਾ ਬਾਅਦ ਵਿੱਚ, ਉਹ ਤੇ ਰਿਲੀਫ ਮਿਲ ਗਿਆ ਤਾ, ਪਰ ਸੋਜਾ ਨਹੀਂ ਹਲੇ ਪੂਰੀ ਤਰ੍ਹਾਂ ਗਿਆ। ਦੇਖ ਕਿਸ਼ੂ।
ਤੇ ਜੀ ਮੈਂ ਪਾਣ ਲੱਗੇ ਜੀ ਦੁੱਧ ਤੇ ਮੰਮਾ ਲਿਆਏ ਜੀ ਆ ਮਖਾਣੇ। ਜੀ ਨਵੂ ਨੇ ਬਣਾਇਆ ਜੀ ਰਾਇਤਾ।
ਤੜਕੇ ਵਾਲਾ ਦਹੀਂ।
ਤੇ ਇਹ 'ਚ ਪਾਇਆ ਜੀ ਤੁਸੀਂ
ਪਿਆਜ਼, ਰਾਈ।
ਪਿਆਜ਼, ਰਾਈ ਤੇ ਮਿਰਚ।
ਅੱਜ ਹੈਗਾ ਜੀ ਦਿਨ ਬੁੱਧਵਾਰ ਦਾ ਤੇ ਅੱਜ ਸੀਗੀ ਮੌਸ। ਸਵੇਰੇ ਅਸੀਂ ਤਾਂ ਮੌਸ ਦਾ ਮੱਥਾ ਟੇਕ ਲਿਆ ਜੀ। ਸਵੇਰੇ ਬਣਾਏ ਸੀਗੇ ਅੱਜ ਖਾਣੇ 'ਚ ਦਾਲ, ਖੀਰ ਤੇ ਫੁਲਕੇ ਤੇ ਇੱਕ ਸੀਗੀ ਗੋਭੀ ਬਣਾ ਕੇ, ਜਿਹੜਾ ਸਾਡੇ ਜਿੱਦਾਂ ਵੀ ਹਿਸਾਬ ਨਾਲ ਸਾਡੇ ਘਰ 'ਚ ਮੱਥਾ ਟੇਕਦਾ, ਉਹ ਅਸੀਂ ਸਵੇਰੇ ਟੇਕ ਲਿਆ ਸੀਗਾ। ਜਲਦੀ ਉੱਠ ਗਈ ਸੀਗੀ ਮੈਂ। ਉਸ ਤੋਂ ਬਾਅਦ ਕਿਸ਼ੂ ਨੇ ਟਿਊਸ਼ਨ ਜਾਇਆ, ਅੱਜ ਇਹਨਾਂ ਨੂੰ ਛੁੱਟੀ ਸੀਗੀ। ਤੇ ਹੁਣ ਬੀਜਣੇ ਆ ਜੀ ਜੌਂ। ਅੱਜ ਸਾਰੇ ਸ਼ਰਾਧ ਖਤਮ ਹੋ ਚੁੱਕਿਆ ਜੀ। ਅੱਜ ਸਾਂਝਾ ਸ਼ਰਾਧ ਜਾਣੀ ਕਿ ਅੱਜ ਹੈਗੀ ਹੈ ਜੀ ਮੌਸ। ਮੌਸ ਤੋਂ ਬਾਅਦ ਕੱਲ੍ਹ ਤੋਂ ਜਿਹੜਾ ਪਹਿਲਾ ਨਰਾਤਾ ਹੈ, ਪਰ ਮੌਸ ਵਾਲੇ ਦਿਨ ਸਾਡੇ ਬਾਅਦ ਦੁਪਹਿਰ ਬੀਜੇ ਜਾਂਦੇ ਆ ਜੀ ਜੌਂ। ਹੁਣ ਮੈਂ ਕਿਸ਼ੂ ਤੋਂ ਜੌਂ ਮੰਗਵਾਏ ਆ, ਉਸ ਤੋਂ ਬਾਅਦ ਮੈਂ ਜੌਂ ਬੀਜਦੇ ਆ, ਤੁਹਾਨੂੰ ਵੀ ਦਿਖਾਉਂਦੇ ਆ, ਤੁਹਾਡੇ ਨਾਲ ਵੀ ਕਰੂੰਗੇ ਸ਼ੇਅਰ। ਜੌਂ ਜੀ ਮੈਂ ਬੀਜ ਆਈ ਤੇ ਹੁਣ ਮੈਂ ਜਾਊਂਗੀ ਯੋਗਾ ਕਰਨ। ਤੇ ਅੱਕ ਦੇ ਵੈਸੇ ਤਾਂ ਜੌਂ ਬੀਜ ਕੇ ਉਹਦੇ ਉੱਪਰ ਅੱਕ ਦੇ ਪੱਤੇ ਦਿੱਤੇ ਜਾਂਦੇ ਆ, ਪਰ ਸਾਡੇ ਅੱਕ ਦੇ ਪੱਤੇ ਲਿਆ ਨਹੀਂ ਤੇ ਹੋਏ, ਇਸ ਕਰਕੇ ਮੈਂ ਰਿੰਡ ਦੇ ਪੱਤੇ ਦਿੱਤੇ ਆ। ਤੇ ਉਹਦੇ 'ਚ ਵਲੌਗ 'ਚ ਸ਼ਾਇਦ ਨਹੀਂ ਪਾ ਪਾਈ ਮੈਂ। ਉਸ ਤੋਂ ਬਾਅਦ ਮੰਮੀ ਰਿੰਡ ਦੇ ਪੱਤੇ ਲਿਆਏ ਤੇ ਫਿਰ ਉਹ ਉਹਦੇ ਉੱਪਰ ਮੈਂ ਫੈਲਾਤੇ, ਕਿਉਂਕਿ ਗਰਮੀ 'ਚ ਜੰਮਦੇ ਆ ਉਹ, ਥੋੜ੍ਹੀ ਜਿਹੀ ਗਰਮੀ ਜਿਹੀ ਹੋਊਗੀ, ਉਹ ਤੋਂ ਬਾਅਦ ਫਿਰ ਉਹ ਜੰਮ ਜਾਂਦੇ ਆ। ਤੇ ਅੱਕ ਅਸੀਂ ਲਿਆ ਨਹੀਂ ਹੋਇਆ, ਦੇਖਦੀ ਜੇ ਮੈਨੂੰ ਦੋ ਚਾਰ ਪੱਤੇ ਅੱਕ ਦੇ ਮਿਲ ਗਏ ਤਾਂ ਮੈਂ ਵਾਪਸੀ ਦੇ ਯੋਗੇ ਤੇ ਲਿਆਉਂਗੀ।
ਤੇ ਹੁਣ ਜੌਂ ਵੀ ਬੀਜ ਹੋ ਚੁੱਕੇ ਆ ਜੀ। ਤੇ ਅੱਜ ਦੇ ਬਲੌਗ ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.